ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ ਤੇ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਛ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ ਉੱਥੇ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਜਿਹੜਾ ਤੁਹਾਡੇ ਡਿਪੋਰਟ ਹੋ ਕੇ ਵਾਪਸ ਆਏ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਲੈ।
ਚਲੋ ਗਏ ਸੀ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਉੱਥੇ ਮਤਲਬ ਕਿ ਕੀ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ ਇੱਕ ਸੌ ਚਾਰ ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
ਅਮਰੀਕਾ ਤੋਂ ਡਿਪੋਰਟ ਹੈ ਕਿ ਇਹ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨੇ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਅਹ ਜਿਹੜੇ ਅਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ, ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ ਛੇ ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ।
ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ ਕਪੂਰਥਲਾ ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ ਅ, ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਪਤਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਅ, ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਅ, ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਇੱਥੋਂ ਆਏ।